ਜਾਣਾ। ਤੁਸੀਂ ਦੇਖਿਓ ਸ਼ਾਮ ਨੂੰ ਮੋਬਾਈਲ ਫੋਨਾਂ ਤੇ, ਉੱਥੇ ਮੈਨੂੰ ਪਤਾ ਲੱਗਿਆ 10,000 ਬੰਦਾ ਉੱਥੇ ਵੇਟ ਕਰੀ ਜਾਂਦਾ ਝੁਨੀਰ ਦੇ ਵਿੱਚ, ਲੋਕ ਸਭਾ ਹਲਕਾ ਬਠਿੰਡਾ, ਤੇ ਬੀਬਾ ਜੀ ਦੇ ਇਸ ਵਾਰ ਜ਼ਮਾਨਤ ਜ਼ਬਤ ਹੋਣ ਵਾਲੇ ਜਿਹੜੇ ਹਾਲਾਤ ਬਣੇ ਪਏ ਨੇ, ਉਹ ਹੋਊਗੀ ਜਿਸ ਤਰ੍ਹਾਂ ਮੀਤ ਨੇ ਕਿਹਾ। ਇਹਨਾਂ ਦੇ ਟੱਬਰ ਚੋਂ, ਬਾਦਲ ਕਿਆਂ ਦੇ ਟੱਬਰ ਚੋਂ ਬਾਕੀ ਸਾਰੇ ਹਾਰ ਗਏ, ਇੱਕੋ ਹੀ ਰਹਿ ਗਈ ਸੀ। 4 ਜੂਨ ਨੂੰ ਉਹਦਾ ਵੀ ਫੈਸਲਾ ਕਰ ਦਿਓ। ਸਾਰਾ ਟੱਬਰ ਇੱਕ ਦੂਜੇ ਨੂੰ ਕੁਝ ਕਹਿ ਨਹੀਂ ਸਕੂਗਾ ਵੀ ਤੂੰ ਕਿਹੜਾ ਜਿੱਤ ਗਿਆ ਫਿਰ, ਤੂੰ ਕਿਹੜਾ ਜਿੱਤ ਗਿਆ। ਉਹ ਕੋਈ ਬੱਸ ਦੇ ਵਿੱਚ ਜਾਂਦੇ ਸੀ, ਕੋਈ ਝਗੜਾ ਹੋ ਗਿਆ, ਉਹ ਬੰਦੇ ਨੇ ਥੱਪੜ ਮਾਰਿਆ ਬੰਦੇ ਦੇ। ਉਹ ਕਹਿੰਦਾ, ਤੂੰ ਮੇਰੇ ਤਾਂ ਮਾਰ ਲਿਆ, ਤੂੰ ਮੇਰੀ ਘਰ ਵਾਲੀ ਦੇ ਮਾਰ ਕੇ ਦਿਖਾ ਥੱਪੜ, ਤੈਨੂੰ ਫੇਰ ਪਤਾ ਲੱਗੂ। ਉਹਨੇ ਘਰ ਵਾਲੀ ਦੇ ਮਾਰਤਾ। ਕਹਿੰਦਾ, ਚੱਲ ਮੇਰੀ ਘਰ ਵਾਲੀ ਦੇ ਮਾਰ ਲਿਆ, ਆ ਮੇਰਾ ਬੇਟਾ ਬੈਠਾ, ਲੈ ਇਹਦੇ ਥੱਪੜ ਮਾਰ ਕੇ ਦਿਖਾ। ਉਹਨੇ ਉਹਦੇ ਬੇਟੇ ਦੇ ਮਾਰਤਾ। ਕਹਿੰਦਾ ਹੁਣ ਬਸ, ਕਹਿੰਦਾ ਠੀਕ ਹੈ, ਧੰਨਵਾਦ। ਉਹ ਕਹਿੰਦਾ, ਤੂੰ ਇਹਨਾਂ ਦੇ ਕਿਉਂ ਮਰਵਾ ਲਏ? ਉਹ ਕਹਿੰਦਾ, ਯਾਰ ਘਰੇ ਜਾ ਕੇ ਮੈਨੂੰ ਤਾਂ ਨਹੀਂ ਕਹਿਣਗੇ ਤੇਰੇ ਇਕੱਲੇ ਥੱਪੜ ਮਾਰ ਗਿਆ, ਇਹਨਾਂ ਦੇ ਵੀ ਤਾਂ ਵੱਜ ਗਏ। ਸੋ ਇਸ ਕਰਕੇ ਉੱਥੇ ਇਹ ਹਾਲਤ ਹੋਊ ਬਾਦਲ ਕਿਆਂ ਦੇ ਟੱਬਰ 'ਚ ਕਿ ਤੂੰ ਹਾਰ ਗਿਆ, ਉਹ ਕਹਿੰਦਾ ਤੂੰ ਕਿਹੜਾ ਜਿੱਤ ਗਿਆ, ਤੂੰ ਵੀ ਉੱਥੇ ਹਾਰ ਗਿਆ। ਸੋ ਇਹ ਇਹਨਾਂ ਦੀ ਹਾਲਤ ਹੋਈ ਪਈ ਹੈ। ਸੋ ਵੀਰੋ, ਜਾਣਾ, ਤੁਸੀਂ ਦੇਖਿਓ ਸ਼ਾਮ ਨੂੰ ਮੋਬਾਈਲ ਫੋਨਾਂ ਤੇ, ਉੱਥੇ ਮੈਨੂੰ ਪਤਾ ਲੱਗਿਆ 10,000 ਬੰਦਾ ਉੱਥੇ ਵੇਟ ਕਰੀ ਜਾਂਦਾ ਝੁਨੀਰ ਦੇ ਵਿੱਚ, ਲੋਕ ਸਭਾ ਹਲਕਾ ਬਠਿੰਡਾ, ਤੇ ਬੀਬਾ ਜੀ ਦੇ ਇਸ ਵਾਰ ਜ਼ਮਾਨਤ ਜ਼ਬਤ ਹੋਣ ਵਾਲੇ ਜਿਹੜੇ ਹਾਲਾਤ ਬਣੇ ਪਏ ਨੇ, ਉਹ ਹੋਊਗੀ ਜਿਸ ਤਰ੍ਹਾਂ ਮੀਤ ਨੇ ਕਿਹਾ। ਇਹਨਾਂ ਦੇ ਟੱਬਰ ਚੋਂ, ਬਾਦਲ ਕਿਆਂ ਦੇ ਟੱਬਰ ਚੋਂ ਬਾਕੀ ਸਾਰੇ ਹਾਰ ਗਏ, ਇੱਕੋ ਹੀ ਰਹਿ ਗਈ ਸੀ। 4 ਜੂਨ ਨੂੰ ਉਹਦਾ ਵੀ ਫੈਸਲਾ ਕਰ ਦਿਓ। ਸਾਰਾ ਟੱਬਰ ਇੱਕ ਦੂਜੇ ਨੂੰ ਕੁਝ ਕਹਿ ਨਹੀਂ ਸਕੂਗਾ ਵੀ ਤੂੰ ਕਿਹੜਾ ਜਿੱਤ ਗਿਆ ਫਿਰ, ਤੂੰ ਕਿਹੜਾ ਜਿੱਤ ਗਿਆ। ਉਹ ਕੋਈ ਬੱਸ ਦੇ ਵਿੱਚ ਜਾਂਦੇ ਸੀ, ਕੋਈ ਝਗੜਾ ਹੋ ਗਿਆ, ਉਹ ਬੰਦੇ ਨੇ ਥੱਪੜ ਮਾਰਿਆ ਬੰਦੇ ਦੇ। ਉਹ ਕਹਿੰਦਾ, ਤੂੰ ਮੇਰੇ ਤਾਂ ਮਾਰ ਲਿਆ, ਤੂੰ ਮੇਰੀ ਘਰ ਵਾਲੀ ਦੇ ਮਾਰ ਕੇ ਦਿਖਾ ਥੱਪੜ, ਤੈਨੂੰ ਫੇਰ ਪਤਾ ਲੱਗੂ। ਉਹਨੇ ਘਰ ਵਾਲੀ ਦੇ ਮਾਰਤਾ। ਕਹਿੰਦਾ, ਚੱਲ ਮੇਰੀ ਘਰ ਵਾਲੀ ਦੇ ਮਾਰ ਲਿਆ, ਆ ਮੇਰਾ ਬੇਟਾ ਬੈਠਾ, ਲੈ ਇਹਦੇ ਥੱਪੜ ਮਾਰ ਕੇ ਦਿਖਾ। ਉਹਨੇ ਉਹਦੇ ਬੇਟੇ ਦੇ ਮਾਰਤਾ। ਕਹਿੰਦਾ ਹੁਣ ਬਸ, ਕਹਿੰਦਾ ਠੀਕ ਹੈ, ਧੰਨਵਾਦ। ਉਹ ਕਹਿੰਦਾ, ਤੂੰ ਇਹਨਾਂ ਦੇ ਕਿਉਂ ਮਰਵਾ ਲਏ? ਉਹ ਕਹਿੰਦਾ, ਯਾਰ ਘਰੇ ਜਾ ਕੇ ਮੈਨੂੰ ਤਾਂ ਨਹੀਂ ਕਹਿਣਗੇ ਤੇਰੇ ਇਕੱਲੇ ਥੱਪੜ ਮਾਰ ਗਿਆ, ਇਹਨਾਂ ਦੇ ਵੀ ਤਾਂ ਵੱਜ ਗਏ। ਸੋ ਇਸ ਕਰਕੇ ਉੱਥੇ ਇਹ ਹਾਲਤ ਹੋਊ ਬਾਦਲ ਕਿਆਂ ਦੇ ਟੱਬਰ 'ਚ ਕਿ ਤੂੰ ਹਾਰ ਗਿਆ, ਉਹ ਕਹਿੰਦਾ ਤੂੰ ਕਿਹੜਾ ਜਿੱਤ ਗਿਆ, ਤੂੰ ਵੀ ਉੱਥੇ ਹਾਰ ਗਿਆ। ਸੋ ਇਹ ਇਹਨਾਂ ਦੀ ਹਾਲਤ ਹੋਈ ਪਈ ਹੈ। ਸੋ ਵੀਰੋ,
Subscribe to One India channel and never miss an update.